ਹਲਕਾ ਪੂਰਬੀ ਵਾਰਡ ਨੰਬਰ ਤੇਤੀ ਦੇ ਡਰੰਮਾਂ ਵਾਲੇ ਬਾਜ਼ਾਰ ਵਿਖੇ ਵਿਧਾਇਕ ਡਾਕਟਰ ਜੀਵਨ ਜੋਤ ਕੌਰ ਵੱਲੋਂ ਨਵੀਆਂ ਸੜਕਾਂ ਬਣਾਉਣ ਦੇ ਕੰਮਾਂ ਦਾ ਉਦਘਾਟਨ ਕੀਤਾ ਗਿਆ। ਇਸ ਦੌਰਾਨ ਕੌਂਸਲਰ ਅਰਸ਼ਨੂਰ ਕੌਰ, ਸੁਖਦੇਵ ਸਿੰਘ, ਜਸਵਿੰਦਰ ਸਿੰਘ, ਰਾਜਦੀਪ ਸਿੰਘ ਅਤੇ ਹੋਰ ਇਲਾਕਾ ਨਿਵਾਸੀ ਮੌਜੂਦ ਸਨ ਅਤੇ ਉਹਨਾਂ ਨੇ ਵਿਧਾਇਕ ਡਾਕਟਰ ਜੀਵਨ ਜੋਤ ਕੌਰ ਦਾ ਧੰਨਵਾਦ ਕੀਤਾ।
ਅਹ ਦੇਖੋ, ਆਪਣੇ ਉਦਘਾਟਨ ਜਿੰਨੇ ਸਾਡੇ ਜਗ੍ਹਾ ਜਗ੍ਹਾ ਹੋ ਰਹੇ, ਅੱਗੇ ਵੀ ਮੈਂ ਕਰਕੇ ਆਈ ਹਾਂ ਦੋ ਜਗ੍ਹਾ ਤੇ ਹੋਰ। ਸੋ ਉਸੇ ਨੂੰ ਅੱਗੇ ਤੋਰਦੇ ਹੋਏ, ਵਿੱਚ ਬ੍ਰੇਕ ਆ ਜਾਂਦੀ, ਇਲੈਕਸ਼ਨਸ ਬਹੁਤ ਰਹੇ ਆ, ਸੋ ਉਸੇ ਨੂੰ ਤੋਰਦੇ ਹੋਏ ਅੱਜ ਅਸੀਂ ਡਰੰਮਾਂ ਵਾਲੇ ਬਾਜ਼ਾਰ ਵਿੱਚ ਆਏ ਹਾਂ, ਜਿੱਥੇ ਸਾਡਾ ਛਪੰਜਾ ਲੱਖ ਦੀ ਲਾਗਤ ਦੇ ਨਾਲ ਜਿਹੜੀ ਇਹ ਰੋਡ ਹੈਗੀ ਹੈ, ਇਹਦਾ ਕੰਮ ਹੋਣ ਲੱਗਾ। ਸੋ ਇਹ ਅਜੇ ਚੱਲੀ ਜਾਣਾ ਹੈ, ਕਿਉਂਕਿ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਸੀ, ਇੱਡਾ ਵੱਡਾ ਮੈਂਡੇਟ ਦਿੱਤਾ ਸੀ। ਇੱਕੇ ਗੱਲ ਕਹਿ ਕੇ ਅਸੀਂ ਆਏ ਸੀਗੇ ਕਿ ਜੇ ਤੁਹਾਨੂੰ ਲੱਗੇਗਾ ਕਿ ਅਸੀਂ ਕੰਮ ਕੀਤਾ ਹੈ ਤਾਂ ਸਾਨੂੰ ਵੋਟ ਪਾਇਓ। ਸੋ ਸਾਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ। ਸੋ ਮੈਂ ਦੱਸਣਾ ਚਾਹੁੰਦੀ ਹਾਂ ਕਿ ਤਕਰੀਬਨ ਸੌ ਕਰੋੜ ਦੇ ਕਰੀਬ ਜਿਹੜੇ ਕੰਮ ਨੇ, ਉਹ ਅਸੀਂ ਹਲਕੇ 'ਚ ਵੱਖ-ਵੱਖ ਵਾਰਡਾਂ ਦੇ ਵਿੱਚ ਕਰਵਾਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਕੰਮ ਰਹਿ ਗਏ ਨੇ, ਉਹ ਵੀ ਕਰਵਾਏ ਜਾਣਗੇ।
ਤੇਤੀ ਨੰਬਰ ਵਾਰਡ ਵਿੱਚ ਇਸ ਸੜਕ ਦਾ ਉਦਘਾਟਨ ਕੀਤਾ ਗਿਆ ਹੈ। ਮੈਨੂੰ ਬਹੁਤ ਵਧੀਆ ਲੱਗ ਰਿਹਾ, ਮੈਂ ਆਪਣੀ ਸੁਸਾਇਟੀ ਲਈ ਕੰਮ ਕਰ ਰਹੀ ਹਾਂ। ਆਉਣ ਵਾਲੇ ਸਮਿਆਂ 'ਚ ਵੀ ਮੈਂ ਜੋ ਵੀ ਮੇਰੇ ਹੋ ਸਕੇ, ਮੇਰੇ ਹੱਥ ਵੱਸ ਹੈ, ਮੈਂ ਉਹ ਕੰਮ ਲੋਕਾਂ ਦੇ ਕਰਵਾਵਾਂਗੀ ਬਸ।